ਜਲੰਧਰ ਚ ਐਮਪੀ ਚਰਨਜੀਤ ਸਿੰਘ ਚੰਨੀ ਨੇ ਜਲੰਧਰ ਦੇ ਵੱਖ-ਵੱਖ ਮੁੱਦਿਆਂ ਨੂੰ ਲੈ ਕੇ ਇੱਕ ਪ੍ਰੈਸ ਵਾਰਤਾ ਕੀਤੀ ਹੈ। ਇਸ ਸਮੇਂ ਗੱਲਬਾਤ ਕਰਦਿਆਂ ਹੋਇਆਂ ਉਹਨਾਂ ਨੇ ਦੱਸਿਆ ਹੈ ਕਿ ਜਲੰਧਰ ਦੇ ਵਿੱਚ ਕਈ ਕੰਮ ਹੋਣ ਵਾਲੇ ਨੇ, ਜਿਨ੍ਹਾਂ ਨੂੰ ਉਹਨਾਂ ਦੇ ਵੱਲੋਂ ਜਲਦ ਤੋਂ ਜਲਦ ਕਰਵਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਉਹਨਾਂ ਨੇ ਦੱਸਿਆ ਹੈ ਕਿ ਮੈਂ ਕਈ ਕੰਮਾਂ ਨੂੰ ਲੈ ਕੇ ਆਪਣੇ ਦਫ਼ਤਰ ਦੇ ਵਿੱਚ ਅਫਸਰ ਬੁਲਾਏ ਨੇ, ਜਿਨ੍ਹਾਂ ਦੀ ਮੀਟਿੰਗ ਆਉਣ ਵਾਲੇ ਸਮੇਂ ਦੇ ਵਿੱਚ ਹੋਵੇਗੀ। ਉਹਨਾਂ ਨਾਲ ਪੰਜਾਬ ਦੇ ਪੈਂਡਿੰਗ ਕੰਮਾਂ ਨੂੰ ਲੈ ਕੇ ਗੱਲਬਾਤ ਕੀਤੀ ਜਾਵੇਗੀ। ਉੱਥੇ ਹੀ ਉਹਨਾਂ ਦੇ ਵੱਲੋਂ ਕੇਂਦਰ ਸਰਕਾਰ ਨੂੰ ਵੀ ਘੇਰਿਆ ਗਿਆ ਹੈ। ਉਹਨਾਂ ਨੇ ਕਿਹਾ ਹੈ ਕਿ ਕੇਂਦਰ ਸਰਕਾਰ ਸਿਰਫ ਵੋਟ ਬੈਂਕ ਦੀ ਰਾਜਨੀਤੀ ਕਰ ਰਹੀ ਹੈ। ਕੇਂਦਰ ਸਰਕਾਰ ਨੂੰ ਲੋਕਾਂ ਦੇ ਕੰਮਾਂ ਦੀ ਕੋਈ ਵੀ ਫਿਕਰ ਨਹੀਂ ਹੈ। ਉਹਨਾਂ ਨੇ ਇਹ ਵੀ ਕਿਹਾ ਹੈ ਕਿ ਪੰਜਾਬ ਇਸ ਵਕਤ ਹੜ੍ਹ ਦੀ ਮਾਰ ਥੱਲੇ ਹੈ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਵੀ ਇਹਨਾਂ ਚੀਜ਼ਾਂ ਨੂੰ ਜਲਦ ਤੋਂ ਜਲਦ ਆਪਣੀ ਨਿਗਰਾਨੀ ਹੇਠ ਲਿਆ ਕੇ ਲੋਕਾਂ ਦੀ ਸਹਾਇਤਾ ਕਰਨੀ ਚਾਹੀਦੀ ਹੈ, ਨਾ ਕਿ ਇਲੈਕਸ਼ਨ ਕੰਪੇਨਿੰਗ ਵਿੱਚ ਜਾ ਕੇ ਉੱਥੋਂ ਦੇ ਪਕਵਾਨ ਖਾਣੇ ਚਾਹੀਦੇ ਨੇ। ਇਸ ਪ੍ਰੈਸ ਕਾਨਫਰੰਸ ਵਿੱਚ ਹੋਰ ਕੀ ਕੁਝ ਕਿਹਾ ਗਿਆ ਹੈ, ਦੇਖਦੇ ਹਾਂ ਇਹ ਪ੍ਰੈਸ ਕਾਨਫਰੰਸ।
ਪੱਤਰਕਾਰ ਸਾਹਿਬਾਨ, ਤੁਹਾਡਾ ਬਹੁਤ ਬਹੁਤ ਧੰਨਵਾਦ। ਮੈਂ ਪਹਿਲਾਂ ਜਲੰਧਰ ਹਲਕਾ ਦੇ ਸਾਰੇ ਵੋਟਰਾਂ ਨੂੰ, ਸਾਰੇ ਵਾਸੀਆਂ ਨੂੰ ਧੰਨਵਾਦ ਦਿੰਦਾ ਤੇ ਮੁਬਾਰਕਬਾਦ ਵੀ ਦਿੰਦਾ ਕਿ ਉਹਨਾਂ ਨੇ ਮੈਨੂੰ ਚੁਣਿਆ ਤੇ ਤਾਂ ਜਿਹੜਾ ਜਾ ਕੇ ਆਪਾਂ ਨੂੰ ਪਹਿਲੀ ਵਾਰ ਪੰਜਾਬ ਦੇ ਵਿੱਚ ਕਿਸੇ ਐਮਪੀ ਨੂੰ ਆਜ਼ਾਦੀ ਤੋਂ ਬਾਅਦ ਸੰਸਦ ਰਤਨ ਦੇ ਅਵਾਰਡ ਦੇ ਨਾਲ ਨਵਾਜਿਆ ਗਿਆ। ਇਹ ਮੈਨੂੰ ਨਹੀਂ ਮਿਲਿਆ ਅਵਾਰਡ, ਇਹ ਜਲੰਧਰ ਦੇ ਹਰ ਵੋਟਰ ਦਾ ਅਵਾਰਡ ਹੈ ਤੇ ਮੈਨੂੰ ਖੁਸ਼ੀ ਹੈ ਕਿ ਮੈਂ ਜਲੰਧਰ ਨਿਵਾਸੀਆਂ ਵਾਸਤੇ ਇਹ ਅਵਾਰਡ ਲੈ ਕੇ ਦੇ ਸਕਿਆ। ਬਹੁਤ ਸਾਰੇ ਜਲੰਧਰ ਦੇ ਕੰਮਾਂ ਨੂੰ ਮੈਂ ਪਿਛਲੇ ਜਦ ਤੋਂ ਮੇਰੀ ਚੋਣ ਹੋਈ ਹੈ ਤਦ ਤੋਂ ਲੱਗਿਆ ਹੋਇਆ ਤੇ ਬਹੁਤ ਸਾਰੇ ਕੰਮਾਂ ਦੇ ਵਿੱਚ ਸਾਨੂੰ ਜਿਹੜੀ ਹੈ ਸਫਲਤਾ ਮਿਲੀ ਹੈ। ਮੈਂ ਅੱਜ ਸਿਰਫ ਤਿੰਨ ਗੱਲਾਂ ਬਾਰੇ ਗੱਲ ਕਰਾਂਗਾ, ਇੱਕ ਏਅਰਪੋਰਟ ਬਾਰੇ, ਦੂਸਰਾ ਰੇਲਵੇ ਬਾਰੇ ਤੇ ਤੀਸਰਾ ਨੈਸ਼ਨਲ ਹਾਈਵੇ ਬਾਰੇ, ਜਿਹੜੇ ਕਿ ਕੇਂਦਰ ਨਾਲ ਸੰਬੰਧਿਤ ਕੰਮ ਹੈ। ਬਾਕੀ ਕੰਮਾਂ ਬਾਰੇ 'ਚ ਕਿਸੇ ਦਿਨ ਫੇਰ ਵਿਸਤਾਰ ਦੇ ਵਿੱਚ ਜਿਹੜੇ ਅਸੀਂ ਕੀਤੇ ਹੈ ਜਾਂ ਜਿਨ੍ਹਾਂ ਵਾਸਤੇ ਅਸੀਂ ਕੰਮ ਕਰ ਰਹੇ ਹਾਂ, ਉਹ ਦੱਸਾਂਗਾ। ਏਅਰਪੋਰਟ ਦਾ, ਆਦਮਪੁਰ ਏਅਰਪੋਰਟ ਦੇ ਵਿੱਚ ਫਲਾਈਟਾਂ ਹੋਰ ਵਧਾਉਣ ਵਾਸਤੇ ਮੈਂ ਲਗਾਤਾਰ ਉਪਰਾਲਾ ਕਰ ਰਿਹਾ ਤੇ ਮੈਨੂੰ ਖੁਸ਼ੀ ਹੈ ਕਿ ਅਸੀਂ ਆਦਮਪੁਰ ਤੋਂ ਮੁੰਬਈ ਤੱਕ ਇੱਕ ਨਵੀਂ ਫਲਾਈਟ ਹੈ ਜਿਹੜੀ ਉਹ ਚਲਾਉਣ ਦੇ ਵਿੱਚ ਕਾਮਯਾਬ ਹੋਏ ਹੈ। ਇਸ ਦੀ ਤੁਹਾਨੂੰ ਸਾਰਿਆਂ ਨੂੰ ਵਧਾਈ ਹੋਵੇ। ਦੂਸਰਾ, ਇਸ ਤੋਂ ਅੱਗੇ ਜੈਪੁਰ ਤੇ ਵਾਰਾਣਸੀ ਵਾਸਤੇ, ਕਿਉਂਕਿ ਵਾਰਾਣਸੀ ਇੱਥੋਂ ਬਹੁਤ ਲੋਕ ਜਾਂਦੇ ਆ ਤੇ ਵਾਰਾਣਸੀ ਇੱਕ ਜਿਹੜੀ ਇੱਥੋਂ ਆਲਰੇਡੀ ਬੰਗਲੌਰ ਨੂੰ ਫਲਾਈਟ ਚੱਲ ਰਹੀ ਹੈ, ਉਹਦਾ ਟਾਈਮ ਸੈੱਟ ਕਰਕੇ ਵਾਰਾਣਸੀ ਵਾਲੀ ਜਹਾਜ਼ ਦੇ ਨਾਲ ਮਿਲਾਉਣ ਵਾਸਤੇ ਵੀ ਗੱਲ ਚੱਲ ਰਹੀ ਹੈ। ਮੈਨੂੰ ਉਮੀਦ ਹੈ ਕਿ ਇਹ ਵੀ ਬੜੀ ਛੇਤੀ ਹੋ ਜਾਏਗਾ। ਤੇ ਨਾਲ ਨਾਲ ਜਿਹੜਾ ਏਅਰਪੋਰਟ ਹੈ, ਉਹਨੂੰ ਕੋਈ ਉੱਥੇ ਪ੍ਰੋਪਰ ਰਾਸਤਾ ਨਹੀਂ ਹੈ, ਪਿੰਡ ਦੇ ਵਿੱਚ ਦੀ ਘੁੰਮ ਕੇ ਜਾਣਾ ਪੈਂਦਾ ਹੈ। ਉਹਦੇ ਵਾਸਤੇ ਪੰਜਾਬ ਸਰਕਾਰ ਤੇ ਕੇਂਦਰ ਸਰਕਾਰ ਦੇ ਨਾਲ ਲਗਾਤਾਰ ਮੀਟਿੰਗ ਚੱਲ ਰਹੀਆਂ। ਹੁਣ ਵੀ ਮੈਂ ਇੱਕ ਹਫ਼ਤੇ ਬਾਅਦ ਮੀਟਿੰਗ ਬੁਲਾਈ ਹੈ ਏਅਰਪੋਰਟ ਦੇ ਉੱਤੇ ਹੀ, ਤੇ ਉਹਦੇ ਵਿੱਚ ਵੀ ਰਸਤਾ ਜਿਹੜਾ ਉਹਦੇ ਨਾਲ ਵਧੀਆ ਰਸਤਾ ਖੁੱਲ੍ਹਾ ਲੱਗ ਜੇ ਤੇ ਡਾਇਰੈਕਟ ਰਸਤਾ ਲੱਗ ਜੇ। ਪਹਿਲਾਂ ਮੈਂ ਜਿਹੜੀ ਏਅਰਪੋਰਟ ਵਾਲੀ ਰੋਡ ਹੈ, ਉਹਦੇ ਵਾਸਤੇ ਜਦੋਂ ਮੈਂ ਮੁੱਖ ਮੰਤਰੀ ਸੀ, ਮੇਰਾ ਇਸ ਏਰੀਏ 'ਚ ਮੈਂ ਚੋਣ ਵੀ ਨਹੀਂ ਸੀ ਲੜੀ, ਉਦੋਂ 68 ਕਰੋੜ ਰੁਪਈਆ ਦਿੱਤਾ ਸੀ। ਉਹਦੇ ਨਾਲ ਜਿਹੜੀ ਬਾਹਰਲੀ ਸੜਕ ਹੈ, ਉਹ ਸਾਰੀ ਤਿਆਰ ਹੋ ਗਈ ਹੈ ਤੇ ਹੁਣ ਕਨੈਕਟਿੰਗ ਰੋਡ ਬਣਾਉਣੀ ਹੈ। ਉਹਦੇ ਵਾਸਤੇ ਸਾਡੀ ਸਰਕਾਰ, ਦੋਨਾਂ ਸਰਕਾਰਾਂ ਦੇ ਨਾਲ ਗੱਲ ਚੱਲ ਰਹੀ ਹੈ ਤੇ ਅਸੀਂ ਬੜੀ ਛੇਤੀ ਉਹਦੇ ਵਿੱਚ ਵੀ ਸਫਲਤਾ ਪ੍ਰਾਪਤ ਕਰ ਲਾਂਗੇ। ਉਸ ਤੋਂ ਅੱਗੇ ਜਿਹੜਾ ਰੇਲਵੇ ਦੇ ਕੰਮ ਹੈ, ਇਹ ਬੜੇ ਇੰਪੋਰਟੈਂਟ ਹੈ। ਜਿਸ ਤਰ੍ਹਾਂ ਹੁਣ ਅੰਮ੍ਰਿਤਸਰ ਕਟੜਾ ਵੰਦੇ ਭਾਰਤ ਚੱਲੀ ਹੈ, ਉਹ ਇੱਥੇ ਰੁਕਣ ਲੱਗੀ ਹੈ। ਦੂਸਰੀ ਵੰਦੇ ਭਾਰਤ ਟ੍ਰੇਨ ਹੈ ਜਿਹੜੀ ਇੱਥੇ ਰੁਕਦੀ ਨਹੀਂ, ਉਹਦੇ ਵਾਸਤੇ ਮੈਂ ਸੰਬੰਧਿਤ ਮੰਤਰੀ ਨੂੰ ਜਾ ਕੇ ਮਿਲਿਆ। ਉਮੀਦ ਹੈ ਉਹ ਵੀ ਇੱਥੇ ਰੁਕਣ ਲੱਗ ਜਾਏਗੀ, ਜਿਹੜੀ ਦਿੱਲੀ ਤੋਂ ਆਉਂਦੀ ਹੈ, ਦਿੱਲੀ ਕਟੜਾ। ਹੁਣ ਅਗਲੀ ਗੱਲ ਇਹ ਹੈ ਕਿ ਜਿਹੜੇ ਰੇਲਵੇ ਬ੍ਰਿਜ ਹੈ, ਉਹਨਾਂ ਵਾਸਤੇ ਮੈਂ ਪਿਛਲੇ ਇੱਕ ਸਾਲ ਤੋਂ ਕੋਸ਼ਿਸ਼ ਕਰ ਰਿਹਾ, ਜਿਹੜੀ